ਚੰਡੀਗੜ੍ਹ ਪੁਲਿਸ ਦੇ ਵਿੱਚ ਤਾਇਨਾਤ ਇੱਕ ਮਹਿਲਾ ਕਾਂਸਟੇਬਲ ਦਾ ਕਤਲ ਹੋ ਜਾਂਦਾ। ਉਸ ਤੋਂ ਬਾਅਦ ਉਸ ਦੀ ਲਾਸ਼ ਇੱਕ ਗੱਡੀ ਦੇ ਵਿੱਚੋਂ ਬਰਾਮਦ ਹੁੰਦੀ ਹੈ। ਜਦੋਂ ਪੁਲਿਸ ਪਹੁੰਚਦੀ ਹੈ ਤਾਂ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ। ਆਸੇ-ਪਾਸੇ ਦੇ ਲੋਕਾਂ ਦੇ ਵਿੱਚ ਖੌਫ ਦਾ ਮਾਹੌਲ ਬਣ ਜਾਂਦਾ। ਪੁਲਿਸ ਸੋਚਣ ਲਈ ਮਜਬੂਰ ਹੋ ਜਾਂਦੀ ਹੈ ਕਿ ਇੰਨੀ ਸੁਲਝੀ ਹੋਈ, ਇੰਨੀ ਵਧੀਆ ਇਨਸਾਨ, ਜਿਸ ਦਾ ਕਿਸੇ ਨਾਲ ਕੋਈ ਵਿਰੋਧ ਨਹੀਂ ਸੀ, ਬਹੁਤ ਹੀ ਮਿਲਣਸਾਰ ਇਨਸਾਨ ਸੀ, ਆਖਿਰਕਾਰ ਇਸ ਦਾ ਕਤਲ ਕਿਸ ਨੇ ਕੀਤਾ ਤੇ ਕਿਉਂ ਕੀਤਾ। ਇਸ ਤੋਂ ਬਾਅਦ ਪੁਲਿਸ ਇਨਵੈਸਟੀਗੇਸ਼ਨ ਵਿੱਚ ਜੁੜ ਜਾਂਦੀ ਹੈ ਅਤੇ ਜਦੋਂ ਕਾਤਲ ਬਾਰੇ ਪੁਲਿਸ ਖੁਲਾਸਾ ਕਰਦੀ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਆਖਰ ਕਾਤਲ ਉਹ ਕਿਵੇਂ ਹੋ ਸਕਦਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਮੈਂ ਦੀਪ। ਅੱਜ ਦੀ ਜਿਹੜੀ ਸੱਚੀ ਘਟਨਾ ਇਹ ਚੰਡੀਗੜ੍ਹ ਦੇ ਨਾਲ ਸੰਬੰਧਿਤ ਹੈ। ਚੰਡੀਗੜ੍ਹ ਦੀ ਪੁਲਿਸ ਦੇ ਵਿੱਚ ਇੱਕ ਮਹਿਲਾ ਕਾਂਸਟੇਬਲ ਤਾਇਨਾਤ ਸੀ, ਜਿਹਦਾ ਨਾਮ ਸਪਨਾ ਸੀ। ਸਪਨਾ ਇੱਕ ਬਹੁਤ ਹੀ ਬਹਾਦਰ ਕਾਂਸਟੇਬਲ ਸੀ, ਜਿਸ ਦੀ ਡਿਊਟੀ 12 ਮਾਰਚ ਨੂੰ ਰਾਸ਼ਟਰਪਤੀ ਦੀ ਸੁਰੱਖਿਆ ਦੇ ਲਈ ਵੀ ਲਗਾਈ ਗਈ ਸੀ। 11 ਮਾਰਚ 2025 ਨੂੰ ਉਸ ਮਹਿਲਾ ਕਾਂਸਟੇਬਲ ਸਪਨਾ ਦੀ ਲਾਸ਼ ਇੱਕ ਗੱਡੀ ਦੇ ਵਿੱਚੋਂ ਬਰਾਮਦ ਹੁੰਦੀ ਆ ਤੇ ਇਸ ਤੋਂ ਬਾਅਦ ਹਰ ਕੋਈ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਵੀ ਆਖਰ ਇਸ ਦਾ ਕਤਲ ਹੋਇਆ ਕਿਵੇਂ ਤੇ ਕਿਸ ਨੇ ਕੀਤਾ। ਲਾਸ਼ ਮਨਸਾ ਦੇਵੀ ਮੰਦਰ ਦੇ ਕੋਲੋਂ ਬਰਾਮਦ ਹੁੰਦੀ ਹੈ। ਇਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਤੇ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਜੁੜ ਜਾਂਦੀ ਹੈ ਵੀ ਆਖਰਕਾਰ ਇਹਦਾ ਕਾਤਲ ਕੌਣ ਹੋ ਸਕਦਾ। ਤਾਂ ਇਸ ਤੋਂ ਬਾਅਦ ਪੁਲਿਸ ਉਸ ਇਲਾਕੇ ਦੇ CCTV ਕੈਮਰੇ ਦੀਆਂ ਜਿਹੜੀਆਂ ਫੋਟੋਜ਼ ਹੁੰਦੀਆਂ ਨੇ ਉਹਨਾਂ ਨੂੰ ਖੰਗਾਲਦੀ ਆ, ਤਾਂ ਉਹਨਾਂ ਫੋਟੋਆਂ ਦੇ ਵਿੱਚ ਇੱਕ ਵਿਅਕਤੀ ਨਜ਼ਰ ਆ ਰਿਹਾ ਹੁੰਦਾ, ਜੋ ਕਿ ਪਹਿਲਾਂ ਤਾਂ ਗੱਡੀ ਦੇ ਵਿੱਚ ਲਾਸ਼ ਨੂੰ ਲੈ ਕੇ ਜਾ ਰਿਹਾ ਹੁੰਦਾ ਤੇ ਇਸ ਤੋਂ ਬਾਅਦ ਉਹ ਪੈਦਲ ਵਾਪਸ ਵੀ ਆ ਰਿਹਾ ਹੁੰਦਾ। ਤੇ ਜਦੋਂ ਇਹਨਾਂ ਫੋਟੋਜ਼ ਨੂੰ ਗੌਰ ਦੇ ਨਾਲ ਦੇਖਿਆ ਜਾਂਦਾ ਤਾਂ ਉਹ ਕੋਈ ਹੋਰ ਨਹੀਂ ਹੁੰਦਾ। ਤਾਂ ਇਸ ਤੋਂ ਬਾਅਦ ਸਾਰੇ ਹੈਰਾਨ ਹੋ ਜਾਂਦੇ ਨੇ, ਕਿਉਂਕਿ ਉਹ ਜਿਹੜਾ ਵਿਅਕਤੀ ਸੀ ਉਹ ਸਪਨਾ ਦਾ ਪਤੀ ਪਰਵਿੰਦਰ ਸੀ। ਪਰਵਿੰਦਰ ਭਾਰਤੀ ਫੌਜ ਦੇ ਵਿੱਚ ਕਾਂਸਟੇਬਲ ਵਜੋਂ ਤਾਇਨਾਤ ਸੀ। 2014 ਦੇ ਵਿੱਚ ਸਪਨਾ ਅਤੇ ਪਰਵਿੰਦਰ ਦਾ ਵਿਆਹ ਹੋਇਆ ਸੀਗਾ। ਇਹਨਾਂ ਦੇ ਇੱਕ 8 ਸਾਲ ਦੀ ਬੱਚੀ ਵੀ ਸੀ। ਲਾਈਫ ਵਧੀਆ ਚੱਲ ਰਹੀ ਸੀਗੀ। ਇਹਦੇ ਵਿੱਚ ਹੀ ਅਚਾਨਕ ਪਤਾ ਨਹੀਂ ਐਸਾ ਕੀ ਹੁੰਦਾ ਕਿ ਪਰਵਿੰਦਰ ਸਪਨਾ ਦਾ ਕਤਲ ਕਰ ਦਿੰਦਾ। ਸਪਨਾ ਦਾ ਕਤਲ 10 ਮਾਰਚ ਨੂੰ ਰਾਤ ਦੇ ਤਕਰੀਬਨ 10 ਵਜੇ ਤੋਂ ਬਾਅਦ ਕੀਤਾ ਜਾਂਦਾ। ਪਹਿਲਾਂ ਤਾਂ ਪਰਵਿੰਦਰ ਅਤੇ ਸਪਨਾ ਖਾਣਾ ਖਾਂਦੇ ਨੇ। ਜਦੋਂ ਖਾਣਾ ਖਾਣ ਤੋਂ ਬਾਅਦ ਪਰਮਿੰਦਰ ਅਤੇ ਸਪਨਾ ਕੋਲਡ ਡਰਿੰਕ ਪੀਂਦੇ ਨੇ, ਤਾਂ ਪਰਮਿੰਦਰ ਉਸ ਕੋਲਡ ਡਰਿੰਕ ਦੇ ਵਿੱਚ ਕੋਈ ਨਸ਼ੀਲਾ ਪਦਾਰਥ ਮਿਲਾ ਦਿੰਦਾ। ਇਸ ਤੋਂ ਬਾਅਦ ਸਪਨਾ ਜਿਹੜੀ ਉਹ ਬੇਹੋਸ਼ ਹੋ ਜਾਂਦੀ ਹੈ। ਬੇਹੋਸ਼ ਹੋਣ ਤੋਂ ਬਾਅਦ ਪਹਿਲਾਂ ਤਾਂ ਪਰਮਿੰਦਰ ਉਹਦੇ ਸਿਰ ਦੇ ਵਿੱਚ ਇੱਕ ਰੋਡ ਨਾਲ ਹਮਲਾ ਕਰਦਾ। ਇਸ ਤੋਂ ਬਾਅਦ ਉਸਦਾ ਗਲਾ ਘੁੱਟ ਦਿੰਦਾ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ। ਇਸ ਤੋਂ ਬਾਅਦ ਪਰਮਿੰਦਰ ਸੋਚਦਾ ਵੀ ਹੁਣ ਕਿਵੇਂ ਨਾ ਕਿਵੇਂ ਕਰਕੇ ਇਸ ਲਾਸ਼ ਨੂੰ ਕਿਤੇ ਟਿਕਾਣੇ ਦੇ ਉੱਤੇ ਲਾਇਆ ਜਾਵੇ। ਤਾਂ ਇਸ ਤੋਂ ਬਾਅਦ ਫਿਰ ਪਰਮਿੰਦਰ ਉਸ ਲਾਸ਼ ਨੂੰ ਇੱਕ ਗੱਡੀ ਦੀ ਡਿੱਗੀ ਦੇ ਵਿੱਚ ਪਾਉਂਦਾ ਅਤੇ ਉਸ ਨੂੰ ਕੱਪੜੇ ਦੇ ਨਾਲ ਢੱਕ ਦਿੰਦਾ ਅਤੇ ਇੱਥੋਂ ਨਿਕਲ ਜਾਂਦਾ। ਨਿਕਲ ਕੇ ਉਹ ਸਿੱਧਾ ਪੰਚਕੂਲੇ ਪਹੁੰਚ ਜਾਂਦਾ, ਜਿੱਥੇ ਕਿ ਉਹ ਮਨਸਾ ਦੇਵੀ ਦੇ ਮੰਦਿਰ ਕੋਲ ਉਸ ਗੱਡੀ ਨੂੰ ਖੜ੍ਹਾ ਕੇ ਉੱਥੋਂ ਵਾਪਸ ਆ ਜਾਂਦਾ ਹੈ। ਇਹ ਜਿਹੜੀ ਪਲਾਨਿੰਗ ਹੈ ਪਰਮਿੰਦਰ ਨੇ ਪਹਿਲਾਂ ਹੀ ਕੀਤੀ ਹੁੰਦੀ ਹੈ, ਕਿਉਂਕਿ ਉਹ ਘਰ ਦੇ CCTV ਕੈਮਰੇ ਬੰਦ ਕਰ ਦਿੰਦਾ ਅਤੇ ਜਿਹੜੇ ਆਂਢੀ ਗੁਆਂਢੀ ਹੁੰਦੇ ਨੇ ਉਹਨਾਂ ਦੇ ਵੀ ਕੈਮਰਿਆਂ ਦੀਆਂ ਉਹ ਤਾਰਾਂ ਕੱਟ ਦਿੰਦਾ। ਤਾਂ ਇਸ ਤੋਂ ਬਾਅਦ ਉਹ ਮੰਦਿਰ ਦੇ ਕੋਲ ਗੱਡੀ ਖੜ੍ਹਾ ਕੇ ਘਰ ਵਾਪਸ ਆ ਜਾਂਦਾ। ਰਾਤ ਨੂੰ 10 ਮਾਰਚ 10 ਵਜੇ ਤੋਂ ਬਾਅਦ ਉਹਨੇ ਕਤਲ ਕੀਤਾ ਅਤੇ ਸਵੇਰੇ ਜਾਣੀ ਕਿ 11 ਮਾਰਚ ਨੂੰ 5:18 ਤੇ ਉਹ ਆਪਣੀ ਗੱਡੀ ਲੈ ਕੇ ਪੰਚਕੂਲੇ, ਤਕਰੀਬਨ ਉੱਥੋਂ 25 ਕਿਲੋਮੀਟਰ ਦੂਰ ਹੈ, ਉਸ ਜਗ੍ਹਾ 'ਤੇ ਜਾ ਕੇ ਗੱਡੀ ਨੂੰ ਖੜ੍ਹਾ ਦਿੰਦਾ, ਆਸਾ ਪਾਸਾ ਦੇਖਦਾ ਤਾਂ ਕਿ ਉੱਥੇ ਕੋਈ ਉਹਨੂੰ ਦੇਖ ਨਾ ਲਵੇ। ਤਾਂ ਇਸ ਤੋਂ ਬਾਅਦ ਇਹ ਆਪਣੇ ਘਰ ਵਾਪਸ ਆਉਂਦਾ, ਉੱਥੋਂ ਇਹ ਬੱਸ 'ਤੇ ਵਾਪਸ ਆਉਂਦਾ। ਤਾਂ ਇਸ ਤੋਂ ਬਾਅਦ ਇਹ 6:12 'ਤੇ ਆਪਣੇ ਘਰ ਆ ਜਾਂਦਾ ਅਤੇ 6:42 'ਤੇ ਫਿਰ ਇਹ ਆਪਣਾ ਮੋਬਾਇਲ ਫੋਨ ਆ ਜਿਹੜਾ ਉਸਦੀ ਸੁੱਚ ਔਨ ਕਰਦਾ। ਇਸ ਤੋਂ ਬਾਅਦ ਫਿਰ ਇਹ ਉਸ ਜਗ੍ਹਾ 'ਤੇ ਜਾਂਦਾ ਜਿਸ ਜਗ੍ਹਾ 'ਤੇ ਇਹ ਗੱਡੀ ਖੜ੍ਹਾ ਕੇ ਆਇਆ ਹੁੰਦਾ। ਉਸੇ ਜਗ੍ਹਾ 'ਤੇ ਜਾ ਕੇ ਫਿਰ ਇਹ ਸਪਨਾ ਦੇ ਭਰਾ ਗੌਰਵ ਨੂੰ ਫੋਨ ਕਰਦਾ ਅਤੇ ਫੋਨ ਕਰਕੇ ਕਹਿੰਦਾ ਹੈ ਕਿ ਸਪਨਾ ਨਾ ਤਾਂ ਡਿਊਟੀ 'ਤੇ ਗਈ ਹੈ ਅਤੇ ਨਾ ਹੀ ਉਹ ਮੰਦਰ ਗਈ ਹੈ, ਤਾਂ ਤੂੰ ਦੇਖ ਉਹ ਕਿੱਥੇ ਗਈ ਆ। ਤਾਂ ਇਸ ਤੋਂ ਬਾਅਦ ਜਿਹੜਾ ਸਪਨਾ ਦਾ ਭਰਾ ਹੁੰਦਾ ਉਹ ਫਿਰ ਉਹਦੀ ਇੱਕ ਸਹੇਲੀ ਹੁੰਦੀ ਹੈ ਜਿਸ ਦਾ ਨਾਮ ਉਰਮਿਲਾ ਹੁੰਦਾ। ਤਾਂ ਉਸ ਤੋਂ ਬਾਅਦ ਗੌਰਵ ਉਸ ਉਰਮਿਲਾ ਲੜਕੀ ਨੂੰ ਫੋਨ ਕਰਦਾ ਅਤੇ ਉਹਨੂੰ ਪੁੱਛਦਾ ਕਿ ਅੱਜ ਸਪਨਾ ਡਿਊਟੀ 'ਤੇ ਨਹੀਂ ਆਈ? ਤਾਂ ਉਹ ਅੱਗੋਂ ਕਹਿੰਦੀ ਹੈ ਵੀ ਸਪਨਾ ਅੱਜ ਡਿਊਟੀ 'ਤੇ ਨਹੀਂ ਆਈ, ਉਹ ਕਹਿੰਦੀ ਸੀ ਵੀ ਮੈਂ ਮਨਸਾ ਦੇਵੀ ਮੰਦਰ ਜਾਣਾ ਅਤੇ ਉਹ ਪਰੇਸ਼ਾਨ ਵੀ ਬਹੁਤ ਜ਼ਿਆਦਾ ਸੀ। ਤਾਂ ਇਸ ਤੋਂ ਬਾਅਦ ਤੁਰੰਤ ਗੌਰਵ ਮਨਸਾ ਦੇਵੀ ਮੰਦਰ ਪਹੁੰਚ ਜਾਂਦਾ। ਅੱਗੇ ਜਾ ਕੇ ਜਦੋਂ ਦੇਖਦਾ ਤਾਂ ਉੱਥੇ ਪਰਮਿੰਦਰ ਦੀ ਗੱਡੀ ਖੜ੍ਹੀ ਹੁੰਦੀ ਹੈ ਅਤੇ ਜਦੋਂ ਪਰਮਿੰਦਰ ਦੀ ਗੱਡੀ ਨੂੰ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਉਸਦੀ ਪਿਛਲੀ ਟਾਕੀ ਦੇ ਵਿੱਚ ਇੱਕ ਲਾਸ਼ ਪਈ ਹੁੰਦੀ ਹੈ ਜੋ ਕਿ ਸਪਨਾ ਦੀ ਹੁੰਦੀ ਹੈ। ਤਾਂ ਇਸ ਤੋਂ ਬਾਅਦ ਗੌਰਵ ਪੁਲਿਸ ਨੂੰ ਫੋਨ ਕਰਦਾ ਪੁਲਿਸ ਮੌਕੇ 'ਤੇ ਤੁਰੰਤ ਪਹੁੰਚ ਜਾਂਦੀ ਹੈ। ਤਾਂ ਇਸ ਤੋਂ ਬਾਅਦ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਲਾਸ਼ ਗੱਡੀ ਦੀ ਪਿਛਲੀ ਡੱਗੀ ਦੇ ਵਿੱਚ ਰੱਖ ਕੇ ਉਸ ਨੂੰ ਕੱਪੜੇ ਦੇ ਵਿੱਚ ਲਪੇਟਿਆ ਹੋਇਆ ਸੀ। ਤਾਂ ਜਦੋਂ ਪੁਲਿਸ ਉਸ ਗੱਡੀ ਦੀ ਤਲਾਸ਼ੀ ਲੈਂਦੀ ਹੈ ਤਾਂ ਉਸ ਦੇ ਵਿੱਚੋਂ ਇੱਕ ਮੋਬਾਈਲ ਫੋਨ ਬਰਾਮਦ ਹੁੰਦਾ, ਜੋ ਕਿ ਸਪਨਾ ਦਾ ਸੀ, ਐਪਲ ਦਾ ਫੋਨ ਬਰਾਮਦ ਹੁੰਦਾ। ਤਾਂ ਇਸ ਤੋਂ ਬਾਅਦ ਪੁਲਿਸ ਉਸ ਮੋਬਾਈਲ ਦਾ ਲੌਕ ਖੋਲ੍ਹਦੀ ਹੈ ਅਤੇ ਦੇਖਦੀ ਹੈ ਕਿ ਸਪਨਾ ਨੇ ਲਾਸਟ ਵਾਰ ਕਿਸ ਦੇ ਨਾਲ ਗੱਲ ਕੀਤੀ। ਤਾਂ ਉਹਨਾਂ ਨੂੰ ਇੱਕ ਮੈਸੇਜ ਸਾਹਮਣੇ ਆਉਂਦਾ ਜੋ ਕਿ ਸਪਨਾ ਨੇ 10 ਮਾਰਚ ਨੂੰ ਰਾਤ ਦੇ ਕਰੀਬਨ 10 ਵਜੇ ਕੀਤਾ ਸੀ, ਉਹ ਵੀ ਆਪਣੇ ਪੁਲਿਸ ਮਹਿਕਮੇ ਦੇ ਗਰੁੱਪ ਦੇ ਵਿੱਚ ਕੀਤਾ ਸੀ। ਉਹਨੇ ਦੱਸਿਆ ਸੀ ਕਿ ਮੈਂ 12 ਮਾਰਚ ਨੂੰ ਰਾਸ਼ਟਰਪਤੀ ਦੀ ਸੁਰੱਖਿਆ ਦੇ ਵਿੱਚ ਡਿਊਟੀ ਕਰਨ ਦੇ ਲਈ ਆ ਰਹੀ ਹਾਂ। ਤਾਂ ਇਸ ਤੋਂ ਬਾਅਦ ਉਸ ਫੋਨ 'ਤੇ ਕੋਈ ਵੀ ਹੋਰ ਐਕਟੀਵਿਟੀ ਨਹੀਂ ਹੁੰਦੀ। ਤਾਂ ਇਸ ਤੋਂ ਸਾਫ਼ ਹੋ ਗਿਆ ਸੀ ਕਿ ਕਾਤਲ ਨੇ ਕਤਲ ਜੋ ਕੀਤਾ ਉਹ ਰਾਤ ਨੂੰ 10 ਵਜੇ ਤੋਂ ਬਾਅਦ ਹੀ ਕੀਤਾ। ਤਾਂ ਇਸ ਤੋਂ ਬਾਅਦ ਪੁਲਿਸ ਸਪਨਾ ਦੇ ਘਰ ਜਾਂਦੀ ਹੈ ਤੇ ਘਰ ਜਾ ਕੇ ਜਦੋਂ CCTV ਕੈਮਰੇ ਚੈੱਕ ਕੀਤੇ ਜਾਂਦੇ ਨੇ ਤਾਂ ਪਤਾ ਲੱਗਦਾ ਕਿ CCTV ਕੈਮਰੇ ਤਾਂ 2 ਦਿਨ ਪਹਿਲਾਂ ਹੀ ਬੰਦ ਕੀਤੇ ਗਏ ਸੀ। ਤਾਂ ਇਸ ਤੋਂ ਬਾਅਦ ਆਂਢ ਗੁਆਂਢ ਦੇ ਜਦੋਂ ਕੈਮਰੇ ਚੈੱਕ ਕੀਤੇ ਜਾਂਦੇ ਨੇ ਤਾਂ ਪਤਾ ਲੱਗਦਾ ਕਿ ਆਂਢ ਗੁਆਂਢ ਦੇ CCTV ਕੈਮਰਿਆਂ ਦੇ ਵੀ ਤਾਰਾਂ ਕੱਟ ਦਿੱਤੀਆਂ ਗਈਆਂ ਸੀ। ਤਾਂ ਇਸ ਤੋਂ ਬਾਅਦ ਪੁਲਿਸ ਥੋੜ੍ਹੇ ਦੂਰ ਦੇ ਕੈਮਰੇ ਚੈੱਕ ਕਰਦੀ ਆ ਤਾਂ ਉਹਨਾਂ ਦੇ ਵਿੱਚ ਪਤਾ ਲੱਗਦਾ ਕਿ ਜਿਹੜਾ ਪਰਵਿੰਦਰ ਹੈ ਉਹ ਇੱਕ ਗੱਡੀ ਦੇ ਵਿੱਚ ਲਾਸ਼ ਨੂੰ ਲੈ ਕੇ ਜਾ ਰਿਹਾ ਹੈ ਤਕਰੀਬਨ ਸਵੇਰ ਦੇ 5:18 ਤੇ, ਅਤੇ ਇਸ ਤੋਂ ਬਾਅਦ ਉਹ 6:12 ਤੇ ਪੈਦਲ ਵਾਪਸ ਆ ਰਿਹਾ। ਤਾਂ ਇਸ ਤੋਂ ਬਾਅਦ ਪੁਲਿਸ ਨੂੰ ਉਸ 'ਤੇ ਪੱਕਾ ਸ਼ੱਕ ਹੋ ਜਾਂਦਾ ਅਤੇ ਪੁਲਿਸ ਫਿਰ ਉਹਦੀ ਭਾਲ ਕਰਨੀ ਸ਼ੁਰੂ ਕਰ ਦਿੰਦੀ ਆ। ਹੁਣ ਟਾਈਮ ਸੀ ਜਿਹੜਾ ਉਹ ਥੋੜ੍ਹੇ ਦਿਨ ਜ਼ਿਆਦਾ ਹੋ ਗਏ ਸੀ ਤੇ ਪਰਮਿੰਦਰ ਆ ਜਿਹੜਾ ਉਹ ਪੁਲਿਸ ਦੀ ਹਿਰਾਸਤ 'ਚੋਂ ਬਾਹਰ ਸੀ ਅਤੇ ਪੁਲਿਸ ਫਿਰ ਪਰਮਿੰਦਰ ਦੀ ਭਾਲ ਸ਼ੁਰੂ ਕਰ ਦਿੰਦੀ ਹੈ ਤੇ ਆਖਰਕਾਰ ਪੂਰੀ ਕੋਸ਼ਿਸ਼ ਕਰਨ ਤੋਂ ਬਾਅਦ ਪੁਲਿਸ ਪਰਮਿੰਦਰ ਨੂੰ ਅੰਬਾਲਾ ਤੋਂ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਪਰਮਿੰਦਰ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਆਖਰਕਾਰ ਤੂੰ ਇਸ ਦਾ ਕਤਲ ਕੀਤਾ ਕਿਉਂ, ਐਸੀ ਕੀ ਵਜ੍ਹਾ ਸੀ ਜੋ ਤੂੰ ਇਸ ਦਾ ਕਤਲ ਕਰ ਦਿੱਤਾ? ਤਾਂ ਇਸ ਤੋਂ ਬਾਅਦ ਜਦੋਂ ਪਰਮਿੰਦਰ ਜੋ ਖੁਲਾਸਾ ਕਰਦਾ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਪਰਮਿੰਦਰ ਇੱਕ ਨਸ਼ੇ ਦਾ ਆਦੀ ਸੀ, ਇੱਕ ਨਸ਼ੇੜੀ ਟਾਈਪ ਦਾ ਬੰਦਾ ਸੀ। ਤਾਂ ਉਹ ਦੱਸਦਾ ਕਿ ਮੈਂ ਇਸ ਦਾ ਕਤਲ ਇਸ ਲਈ ਕੀਤਾ ਕਿਉਂਕਿ ਮੈਨੂੰ ਪੈਸਿਆਂ ਦੀ ਲੋੜ ਸੀ। ਪਰਮਿੰਦਰ ਨੇ ਨਸ਼ੇ ਅਤੇ ਜੂਏ ਦੀ ਲਤ ਲਾ ਰੱਖੀ ਸੀ। ਜੋ ਵੀ ਘਰਵਾਲੀ ਦੀ ਤਨਖਾਹ ਆਉਂਦੀ ਅਤੇ ਉਸਦੀ ਆਪਣੀ ਤਨਖਾਹ ਦੋਨੋਂ ਮਿਲਾ ਕੇ ਉਹ ਜੂਏ ਦੇ ਵਿੱਚ ਅਤੇ ਨਸ਼ੇ ਦੇ ਵਿੱਚ ਉਡਾ ਦਿੰਦਾ ਸੀ। ਪਰਵਿੰਦਰ ਨੇ ਬੈਂਕ ਦਾ ਕਰਜ਼ਾ ਵੀ ਦੇਣਾ ਸੀਗਾ ਤੇ ਹੁਣ ਪਰਵਿੰਦਰ ਆਪਣੀ ਵਾਈਫ ਨੂੰ ਘਰ ਵੇਚਣ ਲਈ ਮਜਬੂਰ ਕਰ ਰਿਹਾ ਸੀ। ਇਸ ਗੱਲ ਤੋਂ ਉਹਨਾਂ ਦੋਨਾਂ ਦੇ ਵਿੱਚ ਕਾਫੀ ਜ਼ਿਆਦਾ ਝਗੜਾ ਵੀ ਹੁੰਦਾ ਰਹਿੰਦਾ ਸੀ ਅਤੇ ਵਾਰ-ਵਾਰ ਜਦੋਂ ਝਗੜਾ ਹੁੰਦਾ ਸੀ ਤਾਂ ਹਰ ਵਾਰ ਇਹੀ ਗੱਲ ਹੁੰਦੀ ਸੀ, ਉਹ ਇਹ ਗੱਲ ਕਹਿੰਦਾ ਸੀ ਕਿ ਮੈਂ ਘਰ ਵੇਚਣਾ ਗਾ ਅਤੇ ਅੱਗੋਂ ਸਪਨਾ ਕਹਿੰਦੀ ਸੀ ਅਸੀਂ ਘਰ ਨਹੀਂ ਵੇਚ ਸਕਦੇ, ਤਾਂ ਫਿਰ ਅਸੀਂ ਕਿੱਥੇ ਰਹਾਂਗੇ। ਤਾਂ ਇਸ ਤੋਂ ਬਾਅਦ ਕਾਤਲ ਫਿਰ ਇੱਕ ਪਲਾਨ ਕਰਦਾ। ਪਲਾਨ ਕਰਨ ਤੋਂ ਬਾਅਦ ਸਪਨਾ ਦਾ ਮਰਡਰ ਕਰ ਦਿੰਦਾ, ਕਿਉਂਕਿ ਕਾਤਲ ਦੇ ਮਨ ਦੇ ਵਿੱਚ ਇਹ ਸੀ ਕਿ ਮੈਂ ਪਹਿਲਾਂ ਘਰ ਵੇਚੂੰਗਾ, ਇਸ ਤੋਂ ਬਾਅਦ ਸਪਨਾ ਦਾ ਕਤਲ ਕਰੂੰਗਾ, ਕਤਲ ਕਰਨ ਤੋਂ ਬਾਅਦ ਇਸ ਦੀ ਲਾਸ਼ ਨੂੰ ਟਿਕਾਣੇ 'ਤੇ ਲਾ ਕੇ ਇੱਥੋਂ ਨੇਪਾਲ ਲਈ ਫਰਾਰ ਹੋ ਜਾਵਾਂਗਾ, ਉੱਥੇ ਆਪਣੀ ਵਧੀਆ ਜ਼ਿੰਦਗੀ ਜੀਵਾਂਗਾ। ਪਰ ਉਸਨੂੰ ਇਹ ਨਹੀਂ ਸੀ ਪਤਾ ਵੀ ਕਾਨੂੰਨ ਆ ਜੋ ਉਹ ਕਿਸੇ ਨੂੰ ਨਹੀਂ ਬਖਸ਼ਦਾ, ਚਾਹੇ ਕੋਈ ਜਿੱਡਾ ਵੀ ਮਰਜ਼ੀ ਬੰਦਾ ਹੋਵੇ। ਤਾਂ ਇਸ ਤੋਂ ਬਾਅਦ ਪੁਲਿਸ ਉਸਨੂੰ ਅੰਬਾਲੇ ਤੋਂ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਅਤੇ ਇਸ ਦਾ 2 ਦਿਨਾਂ ਦਾ ਰਿਮਾਂਡ ਵੀ ਹਾਸਲ ਕੀਤਾ ਜਾਂਦਾ। ਸੋ ਹੁਣ ਜਿਹੜਾ ਪਰਵਿੰਦਰ ਹੈ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ ਅਤੇ ਅੱਗੇ ਉਹ ਕੀ ਕੀ ਖੁਲਾਸੇ ਕਰੂਗਾ ਉਹ ਹੁਣ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ। ਸੋ ਦੋਸਤੋ, ਕੁੱਲ ਮਿਲਾ ਕੇ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ, ਜੋ ਨਸ਼ੇ ਦੀ ਦਲਦਲ ਹੈ ਉਹ ਬੰਦੇ ਨੂੰ ਬਰਬਾਦੀ ਵੱਲ ਲੈ ਕੇ ਜਾਂਦੀ ਹੈ। ਨਸ਼ਾ ਭਾਵੇਂ ਥੋੜ੍ਹਾ ਹੈ ਚਾਹੇ ਬਹੁਤ ਹੈ, ਹੌਲੀ ਹੌਲੀ ਬੰਦਾ ਥੋੜ੍ਹੇ ਨਸ਼ੇ ਤੋਂ ਅੱਗੇ ਵਧ ਜਾਂਦਾ ਹੈ, ਕਿਉਂਕਿ ਜੋ ਫੌਜੀ ਹੁੰਦੇ ਨੇ, ਫੌਜੀ ਦੇਸ਼ ਦੀ ਸੇਵਾ ਕਰਦੇ ਨੇ, ਪਰ ਜਿਹੜਾ ਪਰਵਿੰਦਰ ਸੀ ਉਹ ਇੱਕ ਨਾਲ ਨਾਲ ਨਸ਼ੇੜੀ ਵੀ ਬਣ ਚੁੱਕਿਆ ਸੀ। ਇਸ ਕਰਕੇ ਉਹਨੂੰ ਆਪਣੀ ਡਿਊਟੀ ਦੀ ਤਾਂ ਕੋਈ ਸੁੱਧ ਬੁੱਧ ਹੈ ਹੀ ਨਹੀਂ ਸੀ ਅਤੇ ਸਿਰਫ ਉਸਨੂੰ ਨਸ਼ਾ ਚਾਹੀਦਾ ਸੀ, ਜੂਆ ਖੇਡਣ ਲਈ ਪੈਸੇ ਚਾਹੀਦੇ ਸੀ। ਇਸ ਕਰਕੇ ਉਸਨੇ ਆਪਣੇ ਹੀ ਪੈਰਾਂ 'ਤੇ ਆਪ ਕੁਲਹਾੜੀ ਮਾਰ ਲਈ ਅਤੇ ਆਪਣਾ ਘਰ ਬਰਬਾਦ ਕਰ ਲਿਆ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ Crime story ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।